ਸਮਾਂ ਨੀ ਕਿਸੇ ਨੂੰ ਕਦੇ ਫੇਰ ਮਿਲਦਾ, ਜਿਹੜਾ ਹੱਥੋਂ ਬੀਤ ਗਿਆ। ਟੁੱਟਾ ਫੁੱਲ ਵੇਖਿਆ ਕਦੇ ਨੀ ਖਿਲਦਾ, ਜਿਹਦਾ ਹੋ ਅਤੀਤ ਗਿਆ।
ਪੈ ਕੇ ਅਪਰਾਧਾਂ ਚ ਨਾ ਹਾਰ ਜ਼ਿੰਦਗੀ, ਕਰੇ ਕਿਉਂ ਕਾਰ ਕੱਬੀਐ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ, ਜੋ ਸਬੱਬੀ ਲੱਭੀਐ।
ਤੇਰਾ ਹੀ ਨੇ ਰੂਪ ਜਿੰਨੂੰ ਵੈਰੀ ਮੰਨਦਾ, ਬਣਦਾ ਸਿਆਣਾ ਨਹੀਂ। ਦੁਸ਼ਮਣੀ ਦੇ ਜਿੰਨਾ ਨਾਲ ਦਾਵੇ ਬੰਨਦਾ, ਤੂੰ ਹੀ ਹੈ ਫਲਾਣਾ ਨਹੀਂ। ਦੁਸ਼ਮਣੀ ਦੇ ਜਿੰਨਾ ਨਾਲ ਦਾਵੇ ਬੰਨਦਾ, ਤੂੰ ਹੀ ਹੈ ਫਲਾਣਾ ਨਹੀਂ।
ਸਭ ਨਾਲ ਸਿੱਖ ਜੂ ਪਿਆਰ ਜ਼ਿੰਦਗੀ,
ਸਿਮਰ ਬਾਣੀ ਰੱਬੀਐ।
ਸਭ ਨਾਲ
ਸਿੱਖ ਜੂ ਪਿਆਰ ਜ਼ਿੰਦਗੀ, ਸਿਮਰ ਬਾਣੀ ਰੱਬੀਐ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ, ਜੋ ਸਬੱਬੀ ਲੱਭੀਐ।
ਓ ਗੁਰੂ ਸਾਹਿਬ ਜਿਹੜੀ ਤੈਨੂੰ ਦਿੱਤੀ ਸਿੱਖਿਆ, ਤੂੰ ਉਹ ਤੇ ਕਿਉਂ ਨਹੀਂ ਚੱਲਦਾ? ਤੈਨੂੰ ਸਮਝਾਉਣ ਲਈ ਗ੍ਰੰਥ ਲਿਖਿਆ, ਉਹ ਲੇਖਾ ਪਲ ਪਲ ਦਾ। ਤੈਨੂੰ ਸਮਝਾਉਣ ਲਈ ਗ੍ਰੰਥ ਲਿਖਿਆ, ਉਹ ਲੇਖਾ ਪਲ ਪਲ ਦਾ।
ਸੁਣ ਕੇ ਤਮਾ ਚ ਸੜੀ ਠਾਰ ਜ਼ਿੰਦਗੀ, ਬੁਝਾ ਲੈ ਅੱਗ ਦੱਬੀਐ।
ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ, ਜੋ ਸਬੱਬੀ ਲੱਭੀਐ।
ਧੀਆਂ ਪੁੱਤ ਪਾਲਨੇ ਬੜਾ ਧਰਮ ਹੈ, ਨੇਕੀ ਦੀ ਕਮਾਈ ਨਾ। ਕਿਰਤ ਕੋਈ ਨੀ ਮਾੜੀ, ਕਾਸ ਦੀ ਸ਼ਰਮ ਹੈ, ਭਲਾ ਹੈ ਭਲਾਈ ਨਾ।
ਆਓ ਦੀਨ ਦੁਖੀਏ ਲਈ ਕਿਤੇ ਵਾਰ
ਜ਼ਿੰਦਗੀ, ਉਹ ਦੱਸ ਕੌਣ ਸੱਭੀਐ।
ਦੀਨ ਦੁਖੀਏ ਲਈ
ਕਿਤੇ ਵਾਰ ਜ਼ਿੰਦਗੀ, ਉਹ ਦੱਸ ਕੌਣ ਸੱਭੀਐ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ, ਜੋ ਸਬੱਬੀ ਲੱਭੀਐ।
ਓ ਲੋਕਾਂ ਨੂੰ ਉਜਾੜਨਾ, ਰਵਾਉਣਾ, ਸਾੜਨਾ, ਲੈਣੀਆਂ ਕਰੋਪੀਆਂ। ਮਾੜਿਆਂ ਨਾ ਧੱਕਾ ਡੋਲਣਾ, ਵਿਗਾੜਨਾ, ਬੁਰਾਈਆਂ ਸਿਰ ਥੋਪੀਆਂ।
ਜਿੱਤਣੇ ਲਈ ਮਿਲੀ ਐ ਨਾ ਹਾਰ ਜ਼ਿੰਦਗੀ, ਉਹ
ਕੇ ਖਾਣ ਖੱਪੀਐ।
ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ, ਜੋ
ਸਬੱਬੀ ਲੱਭੀਐ।
ਸਾਰਾ ਸੁੱਖ ਹੁੰਦਾ ਈ ਸ਼ਰਨ ਸਾਧੂ ਦੀ, ਪਾਪ ਧੋ ਲੈ ਧੂੜੀ ਸੇ। ਘਰ ਸੁੱਖ ਬਾਰ ਮਿਲੇ ਸੋਭਾ ਵਾਧੂ ਦੀ, ਜਿੱਤ ਬੱਧੀ ਕੂੜੀ ਸੇ। ਘਰ ਸੁੱਖ ਬਾਰ ਮਿਲੇ ਸੋਭਾ ਵਾਧੂ ਦੀ, ਜਿੱਤ ਬੱਧੀ ਕੂੜੀ ਸੇ।
ਸੋਹਣੇ ਵਾਂਗੂ ਸੋਹਣਿਆ
ਸੋਹਣੇ ਵਾਂਗੂ ਸੋਹਣਿਆ ਨਕਾਰ ਜ਼ਿੰਦਗੀ,
ਜੋ ਅਤਰ ਡੱਬੀਐ,
ਜੋ ਅਤਰ ਡੱਬੀਐ।
ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ, ਉਹ ਸਬੱਬੀ ਲੱਭੀਐ।
ਰਾਮ ਨਾਮ ਜਪ ਕੇ ਸਵਾਰ ਜਿੰਦਗੀ
ਜੋ ਸਬੱਬੀ ਲੱਭੀਐ।
ਓ ਵਿੱਦਿਆ ਹਲੇਮੀ ਤੇ ਇਮਾਨਦਾਰੀ ਜੋ ਹੀਰਿਆਂ ਦਾ ਹਾਰ ਹੈ। ਕਿਰਤ ਕੋਈ ਨੀ ਮਾੜੀ ਕਾਸ ਦੀ ਸ਼ਰਮ ਹੈ, ਜੋਧੇ ਦਾ ਸ਼ਿੰਗਾਰ ਹੈ।
ਤਿਆਗ ਹੋਣ ਦਿੰਦਾ ਨੀ ਖੁਆਰ ਜਿੰਦਗੀ,
ਉਹ ਦੁੱਖ ਹੀ ਲੱਭੀਐ।
ਤਿਆਗ ਹੋਣ ਦਿੰਦਾ ਨੀ ਖੁਆਰ ਦੁੱਖ ਹੀ ਸਲੱਬੀਐ।
ਜਿੰਦਗੀ, ਉਹ ਰਾਮ ਨਾਮ ਜਪ ਕੇ ਸਵਾਰ ਜਿੰਦਗੀ ਜੋ ਸਬੱਬੀ ਲੱਭੀਐ।
ਅਸੀਂ ਨੀ ਗੇ ਚੰਗੇ ਹੋਰ ਬੁਰਾ ਕੋਈ ਨਾ, ਬਾਣੀ ਜਾਚ ਦੱਸਦੀ। ਅਸੀਂ ਨੀ ਗੇ ਚੰਗੇ ਹੋਰ ਬੁਰਾ ਕੋਈ ਨਾ, ਬਾਣੀ ਜਾਚ ਦੱਸਦੀ। ਪੂਜੀ ਜਾਂਦੀ ਨੇਕੀ ਤੇ ਬਦੀ ਨੂੰ ਢੋਈ ਨਾ, ਬਾਤ ਜੀ ਬਰਸ ਦੀ। ਆ ਪੂਜੀ ਜਾਂਦੀ ਨੇਕੀ ਤੇ ਬਦੀ ਨੂੰ ਢੋਈ ਨਾ, ਬਾਤ ਜੀ ਬਰਸ ਦੀ, ਉਹ ਬਾਤ ਜੀ ਬਰਸ ਦੀ।
ਆਓ ਬੈਂਕੇ ਜੋ ਬਣਾ ਲਗਾ ਮਕਾਰ ਜਿੰਦਗੀ,
ਉਹ ਦੇਖ ਕੈਸੇ ਬੱਬੀਐ।
ਬੈਂਕੇ ਜੋ
ਬਣਾ ਲਗਾ ਮਖਾਰ ਜਿੰਦਗੀ,
ਉਹ ਦੇਖ ਕੈਸੇ ਫੱਬੀਐ।
ਰਾਮ ਨਾਮ ਜਪ ਕੇ ਸਵਾਰ ਜਿੰਦਗੀ ਜੋ ਸਬੱਬੀ ਲੱਭੀਐ।
ਰਾਮ ਨਾਮ ਜਪ ਕੇ ਸਵਾਰ ਜਿੰਦਗੀ ਜੋ
ਸਬੱਬੀ ਲੱਭੀਐ।